ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ ਗਿੱਲ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸੋ ਮਾਣੂਕੇ ਗਿੱਲ ਪਿੰਡ ਦੇ ਵਿੱਚੋਂ ਅੱਜ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਇਹ ਵੀਰ ਵੀ ਵਪਾਰ ਦਾ ਕੰਮ ਕਰਦੇ ਆ। ਗਾਵਾਂ ਤੇ ਮੱਝਾਂ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਅੱਜ ਕਾਫੀ ਸਾਰੇ ਨਗ ਬਾਈ ਹੋਰਾਂ ਕੋਲ ਹੈ, ਜਿਨ੍ਹਾਂ 'ਚ ਇੱਕ ਤੋਕੜ ਗੱਭਣ ਗਾਂ ਵੀ ਵਿਕਰੀ ਵਾਸਤੇ ਮੌਜੂਦ ਹੈ, ਇੱਕ ਮੱਝ ਹੈ। ਰੇਟ ਦੀ ਜੇ ਗੱਲ ਕਰੀਏ ਦੋਸਤੋ ਤਾਂ ਪੰਜਾਹ ਹਜ਼ਾਰ ਤੋਂ ਅੱਜ ਗਾਵਾਂ ਦੇ ਭਾਅ ਸ਼ੁਰੂ ਹੋਣਗੇ ਤੇ ਉਦੋਂ ਉੱਤੇ ਜਿੱਦਾਂ ਦਾ ਤੁਸੀਂ ਪਸ਼ੂ ਖਰੀਦਣਾ ਤੁਹਾਨੂੰ ਪਸ਼ੂ ਮਿਲ ਜਾਣਾ ਤੇ ਕੀਮਤ ਉਹਦੀ ਉਸ ਹਿਸਾਬ ਤੇ ਰਹਿਣੀ ਹੈ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਲਗਭਗ ਪੰਦਰਾਂ ਤੋਂ ਸੋਲਾਂ ਨਗ ਤੁਹਾਨੂੰ ਇਸ ਵੀਡੀਓ ਦੌਰਾਨ ਮੈਂ ਦਿਖਾਊਂਗਾ। ਆਓ ਮਿਲਦੇ ਹਾਂ ਬਾਈ ਹੋਰਾਂ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਆਪਾਂ ਅੱਜ ਦੀ ਇਸ ਵੀਡੀਓ ਦੀ। ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਤਸੱਲੀ ਕਰਕੇ ਖਰੀਦਣਾ ਹੈ, ਨੰਬਰ ਸਕਰੀਨ ਉੱਤੇ ਬਾਈ ਹੋਰਾਂ ਦੇ ਚੱਲਦੇ ਰਹਿਣਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸੋ।
ਸਤਿ ਸ਼੍ਰੀ ਅਕਾਲ ਜੀ। ਨਾਮ ਲਵਪ੍ਰੀਤ ਸਿੰਘ ਜੀ, ਪਿੰਡ ਆਪਣਾ ਮਾਣੂਕੇ ਆ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ, ਠੀਕ ਹੈ। ਲਵਪ੍ਰੀਤ ਬਾਈ, ਮੇਰੀ ਵੀਡੀਓ ਤਾਂ ਮੇਰੇ ਖਿਆਲ ਚ ਮੈਂ ਸਾਲ ਡੇਢ ਸਾਲ ਬਾਅਦ ਬਣਾਉਣ ਲੱਗਾ ਹੋਊਂਗਾ ਅੱਜ।
ਹਾਂਜੀ ਬਾਈ।
ਵਪਾਰ ਦਾ ਕੰਮ ਰੂਟੀਨ ਚ ਚੱਲੀ ਜਾਂਦਾ ਬਾਈ?
ਹਾਂਜੀ ਹਾਂਜੀ ਚੱਲੀ ਜਾਂਦਾ।
ਗਾਵਾਂ ਮੱਝਾਂ ਦੋਨੇ ਤਰ੍ਹਾਂ ਦੇ ਪਸ਼ੂ?
ਦੋਨੇ ਤਰ੍ਹਾਂ ਦੇ ਗਾਵਾਂ ਜ਼ਿਆਦਾ ਹੁੰਦੀਆਂ ਆਪਣੇ ਕੋਲੇ।
ਠੀਕ ਹੈ। ਅੱਛਾ, ਅੱਗੇ ਜਦੋਂ ਵੀਡੀਓ ਬਣਾਉਂਦੇ ਸੀ ਉਦੋਂ ਦੋ ਚਾਰ ਨਗ ਜਿਹੇ ਹੁੰਦੇ ਸੀਗੇ, ਮਤਲਬ ਬਾਹਲੀ ਗਿਣਤੀ ਨਹੀਂ ਹੁੰਦੀ ਸੀ।
ਹਾਂਜੀ
ਅੱਜ ਪੰਦਰਾਂ ਸੋਲਾਂ ਦੇ ਨੇੜੇ ਤੇੜੇ ਪਸ਼ੂ ਹੈ। ਹੁਣ ਫਿਰ ਇਸੇ ਤਰ੍ਹਾਂ ਜ਼ਿਆਦਾ ਲਿਆ ਕੇ ਰੱਖਦੇ ਹੋ ਪਸ਼ੂ?
ਹਾਂਜੀ, ਇੰਨੇ ਟੋਟਲ ਆਪਣੇ ਕੋਲੇ ਪੰਦਰਾਂ ਸੋਲਾਂ ਤੋਂ ਯਾਨੀ ਕਿ ਵੀਹ ਕੁ ਤੱਕ ਨਗ ਹੁੰਦੇ ਹੀ ਆਪਣੇ ਕੋਲ ਰੈਡੀ, ਹਰ ਰੋਜ਼ ਹੁੰਦੇ ਆ।
ਠੀਕ ਹੈ, ਹਰ ਰੋਜ਼ ਹੀ ਹੁੰਦੇ ਆ ਪਸ਼ੂ।
ਹਾਂਜੀ
ਅੱਛਾ, ਭਾਅ ਅੱਜ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਣਗੇ ਮੇਰੇ ਖਿਆਲ 'ਚ ਨਾ।
ਹਾਂਜੀ ਹਾਂਜੀ
ਸ਼ੁਰੂਆਤ ਕਰੀਏ ਬਾਈ ਇਸ ਸਾਈਡ ਤੋਂ ਆਪਾਂ, ਜਿਹੜੀਆਂ ਵਹਿੜਾਂ ਬੱਧੀਆਂ ਇਹਨਾਂ ਤੋਂ ਡਿਟੇਲ ਦੱਸੀ ਜਾਇਓ, ਨਾਲ ਆਪਾਂ ਤੋਰ ਕੇ ਦਿਖਾਉਂਦੇ ਜਾਵਾਂਗੇ।
ਹਾਂਜੀ ਹਾਂਜੀ। ਇਹ ਵੱਛੀ ਚਾਰ ਮੰਥ ਦੀ ਗੱਭਣ ਆ ਜੀ ਤੇ ਬੋਡੀ ਸਟਰਕਚਰ ਦੀ ਬਹੁਤ ਸੋਹਣੀ ਵੱਛੀ ਆ।
ਠੀਕ ਹੈ, ਠੀਕ ਹੈ। ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਅਠੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਆਪਾਂ।
ਦੰਦੋਂ ਕਿਵੇਂ ਇਹ ਲੱਭ?
ਦੰਦੋਂ ਚਾਰ ਦੰਦ ਆ ਜੀ ਇਹ।
ਚਾਰ ਦੰਦ ਵੱਛੀ ਦੋਸਤੋ, ਚਾਰ ਮਹੀਨਿਆਂ ਦੀ ਗੱਭਣ, ਬੜਾ ਸੋਹਣਾ ਹਵਾਨਾ ਬਣਾਊਗੀ। ਬਲੈਕ ਰੰਗ ਦੇ ਥਣ ਹੈ ਪਰ ਹਵਾਨੇ ਦੀ ਫਿਟਿੰਗ ਚੰਗੀ ਹੈ।
ਬਹੁਤ ਸੋਹਣੀ ਝੋਲੀ ਲੱਗੀ ਹੋਈ ਹੈ ਜੀ ਵੱਛੀ।
ਅਠੱਤਰ ਹਜ਼ਾਰ ਦੀ ਅਸਰ ਗੱਭਣ ਵਹਿੜ ਹੈ, ਪਹਿਲੇ ਸੂਏ ਵਾਸਤੇ ਗੱਭਣ ਹੈ, ਫੁੱਲ ਨਰੋਈ, ਪੂਰਾ ਵਜਨ ਗਾਵਾਂ ਵਾਂਗੂ, ਸੰਭਾਲੀ ਚੰਗੀ ਹੈ।
ਹੌਲੀ ਤੋਰੀ, ਹੌਲੀ ਤੋਰੀ ਜਮਾ
ਜਿਹੜੇ ਵੀ ਭਰਾ ਕੋਲੋਂ ਬਾਈ ਹੋਰਾਂ ਨੇ ਖਰੀਦੀ ਹੈ, ਜਿਹਨੂੰ ਚੰਗੀ ਲੱਗੇ, ਅਠੱਤਰ ਹਜ਼ਾਰ ਅਠੱਤਰ ਹਜ਼ਾਰ ਇਹਦਾ ਪ੍ਰਾਈਸ ਹੈ।
ਮੈਂ ਮੋੜ ਲਿਆ।
ਲਿਆ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਵਹਿੜ ਤੁਹਾਨੂੰ ਦਿਖਾ ਰਹੇ ਹਾਂ, ਚਾਰਾਂ ਮਹੀਨਿਆਂ ਦੀ ਗੱਭਣ, ਪੰਜ ਮਹੀਨੇ ਲਊਗੀ ਸੂਣ ਚ, ਰੁੱਤ ਪੂਰੀ ਵਧੀਆ ਹੋਊਗੀ, ਯਾਨੀ ਗਾਵਾਂ ਦੀ ਮਾਰਕੀਟ ਉਸ ਟਾਈਮ ਤੇ ਫੁੱਲ ਹੋਊਗੀ ਜਦੋਂ ਇਹਨੇ ਸੂਣਾ। ਇਹ ਤੋਂ ਅੱਗੇ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਆ, ਵੱਡੇ ਢਾਂਚੇ ਦੀ ਹੈ। ਬਈ ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਣਾ ਜੀ ਇਹਨੇ।
ਠੀਕ ਹੈ।
ਪਹਿਲੇ ਸੂਏ ਯਾਨੀ ਕਿ ਇਹਨੇ ਫਾਰਮ 'ਚ ਹੀ ਆਪਾਂ ਲਈ ਆ, ਬਿਆਲੀ ਕੁ ਲੀਟਰ ਦੁੱਧ ਦਿੱਤਾ ਹੋਇਆ ਜੀ।
ਦਿਨ ਕਿੰਨੇ ਲੈਂਦੀ ਹੈ?
ਇਹਦੇ ਤੇਰਾਂ ਨਵੰਬਰ ਨੂੰ ਦਿਨ ਪੂਰੇ ਆ ਜੀ, ਮੰਨ ਲਓ ਤੇਈ ਕੁ ਦਿਨ ਇਹਦੇ ਬਾਕੀ ਆ।
ਤੇਰਾਂ ਨਵੰਬਰ। ਰੇਟ ਇਹਦਾ ਕੀ ਰੱਖੋਗੇ
ਰੇਟ ਇਹਦਾ ਫੋਨ ਤੇ ਕਰ ਲਾਂਗੇ ਕਿਉਂਕਿ ਹਜੇ ਕੱਚੀ ਆ ਥੋੜਾ ਜਿਹਾ, ਤਾਂ ਤੁਹਾਨੂੰ ਪਤਾ
ਦੋਸਤੋ? ਇਹ ਹਜੇ ਕੱਚੀ ਹੈ, ਸਹੀ ਹੈ। ਸੋ ਅੱਜ ਰੇਟ ਜਿਹੜਾ ਕੀਤਾ ਉਹ ਮੈਚ ਨਹੀਂ ਕਰਨਾ ਕਿਉਂਕਿ ਗਾਂ ਵੱਡੀ ਹੈ, ਵਜਨ ਫੁੱਲ, ਹੂੰ ਫੁੱਲ ਬੋਡੀ weight ਵਾਲੀ ਹੈ, ਪਰ ਹਜੇ ਦਿਨ ਇਹਦੇ ਬਾਕੀ ਹੈ ਸੂਣ ਚ।
ਬਹੁਤ ਵੱਡੇ ਢਾਂਚੇ ਦੀ ਵਹਿੜ ਆ ਗਈ। ਹੌਲੀ ਦਵਾਲੀ ਬਣੀ।
ਸੋ ਤੇਈ ਦਿਨ ਰਹਿੰਦੇ ਆ ਦੋਸਤੋ। ਅੱਜ ਕੱਚੀ ਗਾਂ ਤੁਹਾਨੂੰ ਦਿਖਾ ਰਹੇ ਹਾਂ।
ਹਜੇ ਤਿਆਰ ਹੋਊਗੀ ਕਰਮ ਵਾਲੀ।
ਬਹੁਤ ਸੋਹਣਾ ਆਰਡਰ ਤਿਆਰ ਕਰਨਾ ਜੀ ਇਹਨੇ,
ਹੂੰ
ਹਜੇ ਕੱਚੀ ਜ਼ਰੂਰ ਹੈਗੀ ਬੈੜ।
ਸੋ ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਹਜੇ ਤਾਂ ਦੁੱਧ ਥੋੜਾ ਥੋੜਾ ਲਾਉਣਾ ਸ਼ੁਰੂ ਕੀਤਾ। ਇਹ ਤੋਂ ਅੱਗੇ ਇੱਕ ਗਾਂ ਤੁਹਾਨੂੰ ਦਿਖਾਉਣੇ ਆ ਬਈ, ਇਹਦੀ ਕੀ ਡਿਟੇਲ ਹੈ? ਤਿੰਨ ਨੰਬਰ ਤੇ।
ਇਹ ਦੋ ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
ਠੀਕ ਹੈ,
ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੋਇਆ, ਬਲੈਕ ਕਲਰ ਦੀ ਹੈ ਬੱਚੀ ਇਹਦੇ ਮਗਰ।
ਠੀਕ ਹੈ।
ਤੇ ਬੋਲਾ ਇਹਦੇ ਕੋਲ ਅਠਾਰਾਂ ਤੋਂ ਵੀਹ ਲੀਟਰ ਦੇ ਵਿੱਚ ਰੈਡੀ ਹੋਊਗਾ ਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹਦਾ ਲੈਣ ਦੇਣ ਦੇ ਜੀ ਛਿਆਸੀ ਹਜ਼ਾਰ ਰੁਪਈਆ ਜੀ।
ਛਿਆਸੀ ਹਜ਼ਾਰ ਰੇਟ ਦੋਸਤੋ, ਬਹੁਤ ਸੋਹਣਾ ਥਣ।
ਚਵਾਈ ਚਵੂਈ ਦੀ ਬਹੁਤ ਜ਼ਿਆਦਾ ਚੰਗੀ ਬੱਚੀ ਹੈ ਇਹ।
ਓਕੇ, ਹੱਥੀਂ ਚਵਾਈ ਵਾਲਾ ਥਣ ਹੈ ਤੇ ਢਾਂਚਾ ਵੀ ਸੋਹਣਾ। ਛਿਆਸੀ ਹਜ਼ਾਰ ਰੇਟ, ਅਠਾਰਾਂ ਲੀਟਰ ਬੌਲਾ, ਦੋਵਾਂ ਦਿਨਾਂ ਦੀ ਸੂਈ, ਵੱਛੀ ਵਾਲੀ ਗਾਂ ਹੈ, ਵੱਛੀ ਇਹਦੀ ਬਲੈਕ ਰੰਗ 'ਚ ਹੀ ਹੈ।
ਆਈ ਮੁੜ ਲਿਆ
ਲਿਆਓ ਉਰੇ ਵਾਪਸ। ਥਣ ਦੋਨਾਂ ਪਾਸਿਓਂ ਇੱਕੋ ਜਿਹੇ ਹੈ, ਸਾਈਜ਼ ਵੀ ਹੱਥੀਂ ਚਵਾਈ ਵਾਲਾ।
ਕੱਚੇ ਕੱਚੇ ਹੀ।
ਸੋ ਇਹ ਤਿੰਨ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ। ਚਾਰ ਨੰਬਰ ਤੇ ਬਈ ਜਿਹੜੀ ਵੈੜ ਹੈ,
ਇਹਨੂੰ ਹੋ ਗਏ ਜੀ ਸੋਲਾਂ ਸਤਾਰਾਂ ਦਿਨ ਸੂਈ ਹੋਈ ਨੂੰ।
ਦੁੱਧ ਹੁਣ ਕਿੰਨਾ ਹੋਊਗਾ?
ਇਹਦੇ ਕੋਲ ਤੇਈ ਕੁ ਲੀਟਰ ਹੁਣ ਦੁੱਧ ਰੈਲੀ ਹੋਊਗਾ। ਥੋੜੀ ਭਾਲ ਜ਼ਰੂਰ ਹੈਗੀ, ਇੱਕ ਪਾਸੇ ਕੋਈ ਸਾਈਡ ਨਹੀਂ ਹੈਗੀ ਗੀ, ਇੱਕ ਸਾਈਡ ਨੂੰ ਭਾਲ ਆ ਇਹਦੇ ਬੈਡ ਦੇ।
ਠੀਕ ਹੈ।
ਚਵਾਈ ਇਹਦੀ ਵੀ ਬਹੁਤ ਚੰਗੀ ਆ।
ਹੂੰ
ਇਹ ਬਾਨਵੇਂ ਹਜ਼ਾਰ ਦੀ ਬੈਡ ਦੇ ਦਾਂਗੇ ਜੀ ਆਪਾਂ।
ਬੱਚਾ ਇਹਦੇ ਨਾਲ?
ਇਹਦੇ ਮਗਰ ਮੇਲ ਕਾਫ ਆ ਜੀ।
ਸੋ ਦੋਸਤੋ ਬੱਚਾ ਬੱਚਾ ਹੈ, ਤੇਈ ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ। ਇੱਕ ਪਾਸੇ ਭਲੂਣ ਹੈ ਬਾਈ ਕਹਿੰਦਾ, ਹਵਾਨਾ ਚੰਗਾ ਦਿਖਾਉਂਦੀ ਹੈ।
ਮੋੜ ਲਿਆ ਮੈਨੂੰ।
ਘੁਮਾ ਲਾ ਵੀਰੇ ਵਾਪਸ ਇੱਥੋਂ।
ਇਹ ਥੋੜੀ ਜਿਹੀ ਭਾਲ ਲੰਮੀ ਰੱਖ ਗਈ, ਸਵੈਲਿੰਗ ਥੋੜੀ ਜ਼ਿਆਦਾ ਦਿਨ ਰੱਖ ਗਈ ਇਹ।
ਅੱਛਾ, ਹੈ ਨਰਮ ਮਤਲਬ ਲੈ ਜੂਗੀ।
ਹਾਂਜੀ, ਜਮਾ ਨਰਮ ਆ ਜੀ।
ਓਕੇ, ਸੋ ਹੈ
ਕਦੇ ਜੇ ਇੱਧਰ ਬਹਿ ਜਾ ਤਾਂ ਇੱਧਰਲੀ ਸਾਈਡ ਕਰ ਜਾਂਦੀ ਆ।
ਠੀਕ ਹੈ, ਪੀ ਲੈਂਦੇ ਪਾਣੀ ਪੀ।
ਚੱਲ
ਸੋ ਤੇਈ ਲੀਟਰ ਦੁੱਧ ਦੋਸਤੋ ਹਾਜ਼ਰ, ਜਿਹੜਾ ਵੀਰ ਮਰਜ਼ੀ ਚੋ ਕੇ ਲੈ ਸਕਦਾ। ਇਹ ਤੋਂ ਅੱਗੇ ਬਾਈ ਗੱਭਣ ਹੈਗਾ,
ਸੂਈ ਹੋਈ ਹੈ ਇਹ ਕੱਲ ਦੀ, ਕੱਲ ਸ਼ਾਮ ਦੀ।
ਕੱਲ ਸੂਈ ਹੈ। ਠੀਕ ਹੈ,
ਹਾਂਜੀ, ਇਹਦੇ ਕੋਲੇ ਵੀ ਯਾਨੀ ਕਿ ਹੁਣ ਵੀਹ ਬਾਈ ਲੀਟਰ ਬੋਲਾ ਹੋਊਗਾ।
ਰੇਟ ਇਹਦਾ?
ਇਹਨੇ ਅਠਾਈ ਤੋਂ ਤੀਹ ਲੀਟਰ ਦੁੱਧ ਦਿੱਤਾ ਹੋਇਆ ਏ।
ਠੀਕ ਹੈ, ਰੇਟ ਓਕੇ।
ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਹੋਇਆ ਜੀ।
ਇਹਦੀ ਡਿਮਾਂਡ ਕੀ ਰਹਿਣੀ ਬਾਈ?
ਇਹਦੀ ਡਿਮਾਂਡ ਲੈਣ ਦੇਣ ਜਾਈ ਬਸ ਛਿਆਸੀ ਹਜ਼ਾਰ ਰੁਪਈਆ ਜੀ।
ਸੋ ਛਿਆਸੀ ਹਜ਼ਾਰ ਹੀ ਇਹਦਾ ਰੇਟ ਹੈ।
ਚਵਾਈ ਵੱਲੋਂ ਬੈੜ ਬਹੁਤ ਜ਼ਿਆਦਾ ਚੰਗੀ ਹੈ ਵੀ। ਮੋੜ ਲਿਆ ਸੀ
ਬਹੁਤ ਵੱਡਾ ਹਵਾਨਾ ਦੱਸੋ ਗਾਂ ਦਾ, ਹਜੇ ਭਲੂਣ ਵੀ ਹੈ ਥੋੜੀ ਥੋੜੀ ਹਵਾਨੇ ਤੇ, ਹੋਰ ਅੱਗੋਂ ਕਰਕੇ ਘੁਮਾ ਲਈ ਬਾਈ। ਛਿਆਸੀ ਹਜ਼ਾਰ ਹੀ ਇਹਦਾ ਰੇਟ ਆ, ਕ੍ਰੋਸ ਬਰੀਡ ਗਾਂ। ਲਿਆ ਬਈ ਵਾਪਸ।
ਤਾਂ।
ਵੀਹ ਕਿਲੋ ਬੌਲੇ ਤੋਂ ਸ਼ੁਰੂਆਤ ਹੈ, ਕੱਲ ਦੀ ਸੂਈ ਹੈ, ਚੰਗਾ ਹਵਾਨਾ ਤੁਸੀਂ ਦੇਖੋਗੇ ਭਰਿਆ ਹੋਇਆ ਇਹਦਾ। ਇਹ ਤੋਂ ਅੱਗੇ ਬਾਈ ਗਾਂ ਖੋਲ ਲਿਓ।
ਇਹ ਬੱਚੀ ਪਰਸੋਂ ਸ਼ਾਮ ਦੀ ਸੂਈ ਹੋਈ ਹੈ ਜੀ।
ਠੀਕ ਹੈ,
ਤਾਂ ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਹੂੰ
ਅਰਮਾਡਾ ਦੀ ਸੈਕਸਡ ਸੀਮਨ ਦੀ ਬੱਚੀ ਹੈ ਇਹਦੇ ਮਗਰ।
ਠੀਕ ਹੈ,
ਹਾਂਜੀ, ਬਹੁਤ ਸੋਹਣੀ ਬੱਚੀ ਹੈ, ਬੱਚੀ ਦਿਖਾ ਦਿਓ।
ਠੀਕ ਹੈ, ਓਕੇ।
ਤੇ ਵੀਹ ਕੁ ਲੀਟਰ ਤੋਂ ਇਹਦੀ ਵੀ ਸਟਾਰਟਿੰਗ ਹੋ ਗਈ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਵੀ ਬਾਨਵੇਂ ਹਜ਼ਾਰ ਰੁਪਏ ਜੀ।
ਠੀਕ ਹੈ, ਸੋ ਦੋਸਤੋ ਰੇਟ ਇਹਦਾ ਬਾਨਵੇਂ ਹਜ਼ਾਰ ਹੀ ਹੈ, ਵੀਹ ਲੀਟਰ ਬੌਲੇ ਤੋਂ ਇਹਦੀ ਸ਼ੁਰੂਆਤ ਆ।
ਚਵਾਈ ਵੱਲੋਂ ਇਹ ਵੀ ਬੈੜ ਬਹੁਤ ਚੰਗੀ ਹੈ ਜੀ।
ਦੁਪਹਿਰੇ ਵੀਡੀਓ ਬਣਾ ਰਿਹਾ ਦੋਸਤੋ, ਲਗਭਗ ਟਾਈਮ ਡੇਢ ਵਜੇ ਦੇ ਆਸ-ਪਾਸ ਹੋਣਾ ਚਾਹੀਦਾ। ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ ਉਹਨੇ ਦੁੱਧ ਚੋ ਕੇ ਵੀ ਦੇਖਣਾ, ਉਹਦਾ ਹੱਕ ਬਣਦਾ। ਇੱਕ ਵੱਜ ਕੇ ਤੇ ਚਾਲੀ ਮਿੰਟ ਹੈ। ਸੋ ਇਹ ਵੀ ਗਾਂ ਤੁਸੀਂ ਦੇਖੋ, ਰੇਟ ਬਾਨਵੇਂ ਹਜ਼ਾਰ ਹੈ। ਇੱਕ ਵੈੜ ਸੋਹਣੀ ਵੈੜ ਖੋਲੂਗਾ ਬਾਈ, ਲਿਆਓ ਵੀਰੇ। ਵਾ
ਇਹਦਾ ਬੱਚੀ ਦਾ ਪਹਿਲਾ ਸੂਆ ਜੀ।
ਸੂਈ ਵੀ ਹੈ ਇਹ?
ਨਹੀਂ, ਗੱਬਣਾ ਜੀ, ਇਹਦੇ ਅਠਾਰਾਂ ਕੁ ਦਿਨ ਪੈਂਡਿੰਗ ਆ ਹਜੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਅਡਰ ਕੁਆਲਿਟੀ ਇਹਦੀ ਬਹੁਤ ਚੰਗੀ ਆ ਬੈੜ ਦੀ। ਇਹਦਾ ਰੇਟ ਪਚਾਨਵੇਂ ਹਜ਼ਾਰ ਰੁਪਏ ਜੀ। ਮੋੜ ਮੋੜ ਲਿਆ।
ਪਚਾਨਵੇਂ ਹਜ਼ਾਰ ਰੇਟ ਆ ਦੋਸਤੋ। ਅਗਲੇ ਪੈਰ ਦੇ ਉੱਤੇ ਥੋੜਾ ਇਧਰੋਂ ਤੁਸੀਂ ਦੇਖੋਗੇ ਖੁਰੀ ਹੋਰ ਤਰੀਕੇ ਨਾਲ ਰੱਖਦੀ ਹੈ। ਬਾਕੀ ਤੁਸੀਂ ਕੋਲੋਂ ਆ ਕੇ ਇਹਨੂੰ ਤੋਰ ਕੇ ਦੇਖ ਲਿਓ ਜੀ।
ਹੌਲੀ ਤੋਂ ਹੌਲੀ ਹੌਲੀ।
ਸੋ ਇਸ ਸਾਈਡ ਤੋਂ ਇੱਕ ਹੋਰ ਗਾਂ ਬਾਈ ਖੋਲ ਕੇ ਲਿਆਊਗਾ।
ਤਾਂ ਇੱਕ ਵੀਕ ਲੈ ਜੂਗੀ ਹਜੇ, ਦਸ ਦਿਨ ਵੀ ਲੈ ਸਕਦੀ ਆ।
ਠੀਕ ਹੈ।
ਤੇ ਦੁੱਧ ਜਾਣੀ ਕਪੈਸਿਟੀ ਇਹਦੀ ਬਾਈ ਤੇਈ ਲੀਟਰ ਦੀ ਹੈ ਜੀ।
ਬਾਈ ਰੇਟ ਇਹਦਾ ਕੀ ਰਹਿਣਾ?
ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ ਜੀ ਬੈੜ।
ਬਹੱਤਰ ਹਜ਼ਾਰ ਦੀ ਦੱਸੋ ਇਹ ਗਾਂ ਮਿਲੂ। ਲਿਆ ਵੀਰੇ ਵਾਪਸ। ਹਵਾਨਾ ਅੱਗੋਂ ਭਰੀ ਬੈਠੀ ਆ, ਪਿਛਾਂਹ ਹਵਾਨਾ ਹਜੇ ਜਿਵੇਂ ਜਿਵੇਂ ਨੇੜ ਆਊਗੀ ਉਵੇਂ ਉਵੇਂ ਭਰੂਗੀ ਗਾਂ। ਸੋ ਇਹ ਤੋਂ ਅੱਗੇ ਇੱਕ ਤੁਹਾਨੂੰ ਵੱਡੀ ਗਾਂ ਦਿਖਾਉਣੇ ਆ। ਇਹ ਸੂਈ ਵੀ ਹੈ ਬਾਈ?
ਹਾਂਜੀ ਬਈ, ਇਹਨੂੰ ਵੀ ਦੋ ਦਿਨ ਹੋ ਗਏ ਸੂਈ ਨੂੰ।
ਠੀਕ ਹੈ,
ਬੋਲਾ ਇਹਦੇ ਕੋਲੇ ਜਾਣੀ ਤੇਈ ਚੌਵੀ ਲੀਟਰ ਰੈਡੀ ਹੋਊਗਾ।
ਠੀਕ ਹੈ,
ਮੇਲ ਕਾਫ ਉਹਨੇ ਜਨਮ ਦਿੱਤਾ।
ਹੂੰ,
ਚਵਾਈ ਦੀ ਵਹਿੜ ਇਹ ਵੀ ਬਹੁਤ ਚੰਗੀ ਆ, ਫਾਰਮ ਦੀ ਬੱਚੀ ਆ, ਜਿਹਨੇ ਬੱਚੇ ਬੁੱਚੇ ਲੈਣੇ ਹੋਣ ਅੱਗੇ ਬਹੁਤ ਚੰਗੀ ਵਹਿੜ ਆ।
ਠੀਕ ਠੀਕ ਹੈ।
ਦੁੱਧ ਪਹਿਲੇ ਸੂਏ ਜਾਣੀ ਦੁੱਧ ਇਹਨੇ ਬੱਤੀ ਕੁ ਲੀਟਰ ਦਿੱਤਾ ਹੋਇਆ ਜੀ।
ਇਹਦਾ ਰੇਟ ਕੀ ਰਹਿਣਾ ਬਾਈ? ਠੀਕ ਹੈ, ਇਹ ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਲੈਂਗੇ।
ਸੋ ਥਣ ਦੋਸਤੋ ਇਹਦੇ ਹੱਥੀਂ ਚਵਾਈ ਵਾਲੇ ਆ, ਫਾਰਮ ਦੇ ਵਿੱਚੋਂ ਬਾਈ ਕਹਿੰਦਾ ਖੁੱਲੀ ਫਿਰਦੀ ਲਿਆਂਦੀ ਹੈ।
ਪਾਲਿਆ ਕਰ, ਬੰਨ ਲੈ ਇੱਥੇ ਬਸ,
ਸੋ ਹਵਾਨੇ ਤੇ ਚੰਗੀਆਂ ਨਾੜਾਂ ਬੰਨ੍ਹਦੇ ਬਾਈ ਇਹਨੂੰ।
ਬੰਨ ਲੈ ਇੱਥੇ।
ਸੋ ਇਹ ਫਾਰਮ ਚੋਂ ਬਾਈ ਹੋਰਾਂ ਨੇ ਖੁੱਲੀ ਫਿਰਦੀ ਖਰੀਦੀ ਹੈ, ਨਰੋਈ ਵੈੜ ਹੈ, ਤਾਂ ਹੀ ਥੋੜਾ ਮਰਜ਼ੀ ਜੀ ਨਾਲ ਤੁਰਦੀ ਹੈ।
ਚੱਲ ਪੁੱਤ।
ਸੋ ਹਵਾਨਾ ਫੇਰ ਇਹਦਾ ਦੇਖੋ, ਬਾਈ ਤੇਈ ਲੀਟਰਾਂ ਨੂੰ ਬੌਲੇ ਤੋਂ ਸ਼ੁਰੂਆਤ ਹੈ। ਚੰਗਾ ਦੁੱਧ ਪਹਿਲੇ ਸੂਏ 'ਚ ਦਿੱਤਾ ਇਹਨੇ। ਹਵਾਨੇ ਤੇ ਨਾੜਾਂ ਦੋਨੇ ਪਾਸੇ ਬਹੁਤ ਸੋਹਣੀਆਂ, ਤੁਸੀਂ ਥਣ ਦੇਖੋ, ਇੱਕੋ ਜਿਹਾ ਥਣ ਹੈ, ਪਰਲੇ ਪਾਸੇ ਦੇ ਵੀ ਇਸੇ ਤਰ੍ਹਾਂ ਹੀ ਲੱਗਦੇ ਆ। ਇਹ ਤੋਂ ਅੱਗੇ ਦੋਸਤੋ ਇੱਕ ਤੋਕੜ ਗੱਭਣ ਗਾਂ ਦਿਖਾਉਣੇ ਆ। ਬਾਈ ਕਿੰਨੇ ਚਿਰ ਦੀ ਗੱਭਣ ਹੈ ਇਹ?
ਚਾਰ ਮਹੀਨੇ, ਤਿੰਨ ਤਿੰਨ ਮਹੀਨੇ ਦੀ ਗੱਭਣ ਆਈ ਹੈ।
ਠੀਕ ਹੈ, ਇਸ ਟਾਈਮ ਦੁੱਧ ਕਿੰਨਾ ਕੁ ਹੋਊਗਾ?
ਉਹ ਦਸ ਲੀਟਰ ਰੈਡੀ ਹੈ ਜੀ ਇਹਦੇ ਕੋਲੇ।
ਠੀਕ ਹੈ, ਤਿੰਨਾਂ ਦੀ ਚੈੱਕ ਪਾਸ ਹੋ ਗਈ।
ਹਾਂਜੀ ਹਾਂਜੀ, ਚੈੱਕ ਪਾਸ ਹੈ ਜੀ ਇਹ।
ਕੀ ਭਾਅ ਚ ਦੇ ਦਿਆਂਗੇ ਬਾਈ ਇਹ?
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ ਆਪਾਂ।
ਦੋਸਤੋ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਦਸ ਲੀਟਰਾਂ ਨੂੰ ਦੁੱਧ ਹੈਗਾ। ਚੈੱਕ ਵੀ ਇੱਥੇ ਕਰਵਾ ਲਿਓ, ਦੁੱਧ ਵੀ ਇੱਥੇ ਚੋ ਕੇ ਦੇਖ ਲਿਓ। ਰੇਟ ਪੰਜਾਹ ਹਜ਼ਾਰ ਹੈ। ਸੋ ਇਹ ਤੋਕੜ ਗੱਭਣ ਗਾਂ ਜਿਹੜੀ ਤੁਹਾਨੂੰ ਇੱਕ ਹੀ ਦਿਖਾਉਣੀ ਸੀਗੀ ਤੋਕੜ ਗੱਭਣ, ਬਾਕੀ ਸਾਰੀਆਂ ਤਾਜ਼ੀਆਂ ਗਾਵਾਂ।
ਬਸ ਮੰਨ ਲਾ।
ਬੰਨ੍ਹ ਦੇ ਬਾਈ। ਇੱਕ ਮੱਝ ਤੁਹਾਨੂੰ ਦਿਖਾਉਣੇ ਆ, ਇੱਕ ਮਿੰਟ ਖੜੀ ਰਹਿਣ ਦੀ ਬਾਈ, ਪਹਿਲਾਂ ਇਹਦਾ ਹਵਾਨਾ ਦੇਖਿਓ ਮੱਝ ਦਾ, ਫਿਰ ਬਾਅਦ ਚ ਕਈ ਵਾਰ ਪਸ਼ੂ ਡਰ ਕੇ ਤੁਰਦਾ। ਇਸ ਤਰ੍ਹਾਂ ਦਾ ਰੁੱਖ ਹਵਾਨੇ ਦਾ ਬੈਕ ਸਾਈਡ ਤੋਂ ਦਿਸਦਾ। ਕਿੰਨਵਾਂ ਸੂਆ ਬਾਈ, ਕਿੰਨੇ ਕੁ ਦਿਨ ਲਊਗੀ ਸੂਣ ਚ ਇਹ?
ਤੀਜਾ ਸੂਆ ਸੂਣਾ ਜੀ ਇਹਨੇ, ਤੇ ਦਿਨ ਬਸ ਹਫ਼ਤਾ ਕੁ ਇਹ ਲੈ ਜੂਗੀ।
ਹੂੰ, ਠੀਕ ਹੈ। ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਲੈਣ ਦੇਣ ਜੀ ਇੱਕ ਪੰਜ ਹੈ ਜੀ, ਇੱਕ ਲੱਖ ਪੰਜ ਹਜ਼ਾਰ ਰੁਪਇਆ।
ਇੱਕ ਲੱਖ ਪੰਜ। ਤੋਰੀ ਬਾਈ।
ਤੋਰ
ਸੋ ਸੋ ਹਵਾਨਾ ਚੰਗਾ ਬਣਾਊਗੀ ਮੱਝ, ਹਜੇ ਸਪੇਸ ਫੁੱਲ ਪਈ ਹੈ, ਇੱਕ ਹਫਤਾ ਲੈਂਦੀ ਹੈ, ਸਿੰਗ ਸੋਹਣਿਆਂ ਦੀ ਹੈ।
ਐਂ ਤੋਰ ਦੇ ਇੱਧਰ ਨੂੰ,
ਸੋ ਹਵਾਨਾ ਪਿਛਾਂਹ ਨੂੰ ਵੀ ਦੇਖੋਗੇ ਕਾਫੀ ਚੰਗਾ ਦਿਸਦਾ ਇਹਦਾ। ਲਿਆ ਵੀਰੇ ਵਾਪਸ, ਘੁਮਾ ਲਓ। ਸੋ
ਅੰਦਰ ਹੀ ਬੰਨ ਦੇਣ ਮਹਿੰਦਰ,
ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ। ਸਿੰਗ ਸੋਹਣੇ ਆ ਦੋਨੇ ਹੀ, ਨੇੜ ਮੁੜੇ ਵੇ ਆ।
ਉੱਥੇ ਬੰਨ।
ਹਜੇ ਹਫਤਾ ਲੈਂਦੀ ਹੈ ਮੱਝ ਇਹ, ਹਵਾਨਾ ਪਿਛਾਂਹ ਨੂੰ ਚੰਗਾ ਕੱਢਦੀ ਆਉਂਦੀ ਹੈ। ਪੂਛ ਫੜੀ ਮਾੜੀ ਇਹਦੀ ਪਈ। ਹਜੇ ਤਾਂ ਸਪੇਸ ਥਣਾਂ 'ਚ ਫੁੱਲ ਪਈ ਹੈ, ਥਣ ਹਜੇ ਉਵੇਂ ਪਏ ਖਾਲੀ, ਪਰ ਹਵਾਨਾ ਦੇਖੋ ਇਸ ਤਰ੍ਹਾਂ ਦਾ ਰੋਕੇ ਦੇ ਹਵਾਨੇ ਦਾ। ਛੱਡ ਦਿਓ ਬਈ। ਸੋ ਇਹਨਾਂ ਤੋਂ ਇਲਾਵਾ ਦੱਸੋ ਇਸ ਸਾਈਡ ਦੇ ਉੱਤੇ ਕੁਛ ਹੋਰ ਗਾਵਾਂ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਜਰਸੀ ਤੋਂ ਸ਼ੁਰੂ ਕਰ ਲੈਂਦੇ ਹਾਂ ਇੱਧਰੋਂ। ਆ ਬਈ ਜਿਹੜੀ ਇਹ ਜਰਸੀ ਹੈ,
ਇਹਨੇ ਦੂਜਾ ਸੂਆ ਸੂਣਾ ਜੀ ਹੁਣ।
ਹੂੰ,
ਪਹਿਲੇ ਸੂਏ ਯਾਨੀ ਸੋਲਾਂ ਤੋਂ ਸਤਾਰਾਂ ਕੁ ਲੀਟਰ ਦੁੱਧ ਇਹਦਾ ਦਿੱਤਾ ਹੋਇਆ ਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਇਹਦਾ ਲੈਣ ਦੇਣ ਜੀ ਪੈਂਹਠ ਹਜ਼ਾਰ ਰੁਪਈਆ ਜੀ।
ਤੋਰੀ ਬਈ। ਪੈਂਹਠ ਹਜ਼ਾਰ ਦੀ ਦੱਸੋ ਇਹ ਗਾਂ ਮਿਲੂਗੀ, ਹਜੇ ਦਿਨ ਲੈਂਦੀ ਹੈ।
ਪੂਰੀ ਲੋਡ ਕਰ ਲਈ ਸੀ ਪਕਾਨ ਤੋਂ,
ਉਹ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਨਾਲ।
ਬੜੀ ਗੱਲ ਨਹੀਂ। ਅਡਰ ਕੁਆਲਿਟੀ ਦੀ ਬਹੁਤ ਚੰਗੀ ਨਹੀਂ, ਹਜੇ ਇੱਕ ਹਫ਼ਤਾ ਬੱਚੀ ਇਹ ਲੈ ਜੂਗੀ, ਹਜੇ ਬਹੁਤ ਸੋਹਣੀ ਤਿਆਰ ਹੋਣਾ ਇਹਨੇ।
ਠੀਕ ਹੈ। ਸੋ ਇੱਕ ਹਫਤਾ ਜੇ ਲੈਂਦੀ ਹੈ, ਛੋਟੇ ਕੱਦ ਦੀ ਜਰਸੀ।
ਅੱਛਾ ਖੜੀ।
ਲਿਆ ਬਈ। ਡਿਮਾਂਡ ਪੈਂਹਠ ਹਜ਼ਾਰ ਰੁਪਏ। ਆ ਇਹ ਤੋਂ ਅੱਗੇ ਬਾਈ ਜਿਹੜੀ ਵੈੜ ਹੁਣ ਤੋਰਾਂਗੇ ਆਪਾਂ।
ਓਕੇ, ਸਾਹੀਵਾਲ ਵੱਛੀ ਬਹੁਤ ਜ਼ਿਆਦਾ ਯਾਨੀ ਕਿ ਠੰਡੀ, ਆਮ ਵੈਸੇ ਗਰਮ ਹੁੰਦੀ ਹੈ। ਰੋਕ ਲਈ ਮਾੜਾ ਜਿਹਾ, ਇਹਦੇ ਹਲੇ ਪੰਦਰਾਂ ਕੁ ਦਿਨ ਪੈਂਡਿੰਗ ਹੈ ਜੀ।
ਠੀਕ ਹੈ,
ਰੋਕ ਲਈ ਮਾੜਾ ਜਿਹਾ।
ਠੀਕ ਹੈ,
ਰੋਕ ਲੈ, ਰੋਕ। ਐਂ ਨਹੀਂ ਕੋਈ ਏਦਾਂ ਹੀ ਕੋਈ ਬੈਠਾ ਰਵੇ।
ਠੀਕ ਹੈ।
ਚਵਾਈ ਇਹਦੀ ਬਹੁਤ ਚੰਗੀ, ਦੁੱਧ ਨੇ ਪੰਦਰਾਂ ਕੁ ਲੀਟਰ ਪਹਿਲੇ ਸੂਏ ਦਿੱਤਾ ਹੋਇਆ, ਦੂਜੇ ਹੁਣ ਸੂਣਾ ਜੀ ਇਹਨੇ।
ਰੇਟ ਕੀ ਰਹੂਗਾ ਬਾਈ?
ਇਹਦਾ ਬਸ ਲੈਣ ਦੇਣ ਜਾਈ ਪੰਤਾਲੀ ਹਜ਼ਾਰ ਰੁਪਈਆ ਜੀ।
ਸੋ ਪੰਤਾਲੀ ਹਜ਼ਾਰ ਦੋਸਤੋ ਰੇਟ ਇਸ ਵੈੜ ਦਾ, ਸਾਹੀਵਾਲ ਚ ਪੈਂਦੀ ਹੈ, ਹਜੇ ਦਿਨ ਲਊਗੀ ਸੂਣ ਚ। ਇਸ ਤੋਂ ਅੱਗੇ ਬਾਈ ਜਿਹੜੀ ਗਾਂ ਹੁਣ ਤੋਰੂਗਾ ਬਾਈ।
ਇਹਦਾ ਦੂਜਾ ਸੂਆ ਜੀ ਹੁਣ ਸੂਣਾ ਇਹਨੇ।
ਹੂੰ,
ਪਹਿਲੇ ਸੂਏ ਜਾਨੀ ਅਠਾਰਾਂ ਕੁ ਲੀਟਰ ਦੁੱਧ ਇਹਦਾ ਦਿੱਤਾ ਹੋਇਆ ਜੀ।
ਠੀਕ ਹੈ।
ਰੇਟ ਇਹਦਾ ਲੈਣ ਦੇਣ ਜੀ ਸਾਢੇ ਤਰੇਹਠ ਹਜ਼ਾਰ ਰੁਪਈਆ ਜੀ।
ਸੋ ਤਰੇਹਠ ਹਜ਼ਾਰ ਤੇ ਪੰਜ ਸੌ ਰੁਪਇਆ ਡਿਮਾਂਡ ਹੈ, ਦਿਨ ਹਜੇ ਵੀ ਲੈਂਦੀ ਹੈ ਸੂਣ ਚ।
ਘੁਮਾ ਲਈ ਬਈ ਵਾਪਸ। ਸੋ ਇਹਦਾ ਰੇਟ ਤਰੇਹਠ ਹਜ਼ਾਰ ਪੰਜ ਸੌ ਰੁਪਏ। ਇਹਦੀ ਕੀ ਡਿਟੇਲ ਆ ਬਾਈ?
ਇਹ ਬੈੜ ਨੇ ਵੀ ਦੂਜਾ ਸੂਆ ਸੂਣਾ ਜੀ।
ਹੂੰ।
ਪਹਿਲੇ ਸੂਏ ਯਾਨੀ ਅਠਾਰਾਂ ਤੋਂ ਵੀਹ ਲੀਟਰ ਇਹਦਾ ਦੁੱਧ ਦਿੱਤਾ ਹੋਇਆ ਜੀ। ਹੁਣ ਇਹਦੇ ਹਲੇ ਸੋਲਾਂ ਸਤਾਰਾਂ ਦਿਨ ਪੈਂਡਿੰਗ ਹੈ ਜੀ ਇਹ।
ਠੀਕ ਹੈ।
ਤੇ ਰੇਟ ਇਹਦਾ ਲੈਣ ਦੇਣ ਦਾ ਜੀ ਬਾਹਠ ਹਜ਼ਾਰ ਰੁਪਏ ਜੀ।
ਲਿਆਈ ਬਈ ਵਾਪਸ। ਸੋ ਬਾਹਠ ਹਜ਼ਾਰ ਸੋ ਇਸ ਗਾਂ ਦਾ ਰੇਟ ਹੈ। ਹਜੇ ਦਿਨ ਲੈਂਦੀ ਹੈ ਸੂਣ 'ਚ ਵੀ, ਪੰਦਰਾਂ ਸੋਲਾਂ ਦਿਨ ਬਾਕੀ ਹੈ। ਇਹਦੀ ਕੀ ਡਿਟੇਲ ਹੈ ਬਈ ਤੂੰ ਅੱਗੇ?
ਇਹ ਦੋ ਮੰਥ ਦੀ ਸੂਈ ਹੋਈ ਹੈ ਜੀ ਤੇ ਬੱਚਾ ਇਹਦਾ ਐਕਸਪਾਇਰ ਆ।
ਹੂੰ। ਠੀਕ ਹੈ।
ਦੁੱਧ ਇਹਦੇ ਕੋਲੇ ਰੈਡੀ ਪੰਦਰਾਂ ਕੁ ਲੀਟਰ ਹੋਊਗਾ ਜੀ ਹੁਣ।
ਰੇਟ ਇਹਦਾ ਕੀ?
ਰੇਟ ਦਾ ਲੈਣ ਦੇਣ ਦਾ ਜੀ ਤਰਵੰਜਾ ਹਜ਼ਾਰ ਰੁਪਏ ਜੀ।
ਤਰਵੰਜਾ ਹਜ਼ਾਰ ਰੇਟ ਆ ਦੱਸੋ। ਪੰਦਰਾਂ ਲੀਟਰ ਦੁੱਧ ਹੈਗਾ, ਦੋਵਾਂ ਕੁ ਮਹੀਨਿਆਂ ਦੀ ਬਾਈ ਦੱਸਦਾ ਸੂਈ, ਬੱਚਾ ਨਾਲ ਹੈ ਨਹੀਂਗਾ।
ਹੌਲੀ ਤੋਂ
ਲਿਆ ਬਈ, ਹਵਾਨਾ ਸਾਫ ਸੁਥਰਾ, ਦੁੱਧ ਤੁਸੀਂ ਚੋ ਕੇ ਦੇਖ ਲੈਣਾ। ਤੇ ਇੱਕ ਹੋਰ ਗਾਂ ਤੁਹਾਨੂੰ ਇਦੋਂ ਅੱਗੇ ਦਿਖਾ ਦਿੰਨੇ ਆ, ਜਿਹੜੀ ਲਾਸਟ ਉੱਤੇ ਤੋਰਾਂਗੇ ਬਾਈ।
ਇਹਦਾ ਹੀ ਵੀਹ ਤੋਂ ਪੱਚੀ ਦਿਨ ਹੋਏ ਹੋਏ ਸੂਈ ਨੂੰ ਇਹਨੂੰ ਜੀ।
ਹੂੰ।
ਮਿਲਕ ਇਸ ਟਾਈਮ ਰੈਡੀ ਇਹਦੇ ਕੋਲੇ ਸੋਲਾਂ ਤੋਂ ਸਤਾਰਾਂ ਲੀਟਰ ਹੋਊਗਾ ਜੀ।
ਠੀਕ ਹੈ। ਇਹ ਕੀ?
ਰੇਟ ਇਹਦਾ ਲੈਣ ਦੇਣ ਜਾਈ ਪਚਵੰਜਾ ਹਜ਼ਾਰ ਰੁਪਏ ਜੀ।
ਸੋ ਇਹ ਪਚਵੰਜਾ ਹਜ਼ਾਰ ਚ ਮਿਲ ਜੂਗੀ, ਸੋਲਾਂ ਸਤਾਰਾਂ।
ਫੀਮੇਲ ਕਾਫ ਹੈ ਜੀ ਇਹਦੇ ਨਾਲ,
ਅੱਛਾ, ਵੱਛੀ ਨੂੰ ਇਹਨੇ ਜਨਮ ਦਿੱਤਾ।
ਇਸੇ ਕਲਰ ਦੀ ਹੋਈ ਆ।
ਠੀਕ ਹੈ, ਓਕੇ। ਸੋ ਇਹਦੇ ਨਾਲ ਵੱਛੀ ਹੈ ਦੱਸੋ ਇਸੇ ਰੰਗ ਦੇ ਵਿੱਚ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਸੀਗੇ ਤੇ ਰੇਟ ਮੈਂ ਪੰਜਾਹ ਕਿਹਾ ਸੀ, ਖੈਰ ਪੰਤਾਲੀ ਹਜ਼ਾਰ ਤੋਂ ਰੇਟ ਸ਼ੁਰੂ ਹੈ।
ਬੱਚੇ ਦਿਖਾ ਦਿਓ ਜੀ ਉਧਰੋਂ।
ਇੱਕ ਤਾਂ ਲਾਸਟ ਵਾਲੀ ਗਾਂ ਦੀ ਵੱਛੀ ਤੁਹਾਨੂੰ ਦਿਖਾਉਣੀ ਹੈ, ਇੱਕ ਵੱਛੀ ਅਰਮਾਡਾ ਬੁੱਲ ਦੀ ਬਾਈ ਨੇ ਦੱਸਿਆ ਸੀ, ਉਹ ਵੀ ਵੀਡੀਓ 'ਚ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ। ਅਰਮਾਡਾ ਬੁੱਲ ਵਾਲੀ ਵੱਛੀ।
ਇਹ ਜੋ ਜਿਹੜੀ ਆਪਾਂ ਲਾਸਟ ਤੇ ਦਿਖਾਈ ਹੈ ਜੀ, ਉਹਦੀ ਇਹ ਵੱਛੀ ਹੈ ਜੀ।
ਠੀਕ ਹੈ।
ਰਮਾਡਾ ਦੀ ਵੱਛੀ ਆ ਬੈਠੀ।
ਸੋ ਇਹ ਅਰਮਾਡਾ ਵਾਲੀ ਵੱਛੀ ਹੈ ਦੱਸੋ,
ਇਹ ਜੋ ਬਲੈਕ ਕਲਰ ਦੀ ਆਪਾਂ ਤਿੰਨ ਨੰਬਰ ਤੇ ਗਾਂ ਦਿਖਾਈ ਸੀਗੀ, ਇਹ ਇਹਦੀ ਵੱਛੀ।
ਇਹ ਉਹਦੀ ਹੈ। ਠੀਕ ਹੈ। ਅਰਮਾਡਾ ਵਾਲੀ ਵੱਛੀ ਜਿਹੜੀ ਬਲੈਕ ਕਲਰ ਦੇ ਵਿੱਚ ਗਾਂ ਦਿਖਾਈ ਸੀ, ਤਿੰਨ ਨੰਬਰ ਤੇ ਤੋਰੀ ਸੀ, ਉਹਦੀ ਵੱਛੀ ਇਹ ਹੈ। ਸੋ ਇਹ ਬੱਚੇ ਦੱਸੋ ਇਹਨਾਂ ਗਾਵਾਂ ਦੇ, ਬਾਕੀ ਕੁਛ ਵੱਛੇ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਜਿਹੜਾ ਵੀ ਖਰੀਦਣਾ ਚਾਹੋ, ਹਰੇਕ ਤਰ੍ਹਾਂ ਦਾ ਭਾਅ ਹੈ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ।